ਉਹ ਭੌਂਦਾ ਭੌਂਦਾ ਆਇਆ ਸੀ ਦਰ ਤੋਂ ਖੈਰਾਂ ਮੰਗਣ ਲਈ। ਉਹ ਭੌਂਦਾ ਭੌਂਦਾ ਆਇਆ ਸੀ ਸਾਡੇ ਦਰ ਤੋਂ ਖੈਰਾਂ ਮੰਗਣ ਲਈ। ਇੱਕ ਦਿਲ ਸੀ ਝੋਲੀ ਪਾ ਬੈਠੇ, ਹੁਣ ਚੈਨ ਗਵਾਚਿਆਂ ਚਿਰ ਹੋਇਆ। ਤੇਰਾ ਨਾਂ ਮੈਂ ਕੀ ਲੈਸਾਂ, ਤੇਰਾ ਨਾਂ ਮੈਂ ਕੀ ਲੈਸਾਂ, ਜੋ ਲਿਖਣਾ ਲੇਖੀਂ ਭੁੱਲ ਗਿਉਂ। ਉਂਝ ਹਾਕ ਮਾਰ ਕੇ ਸੱਦਣਾ ਸੀ, ਬਸ ਬੋਲ ਗਵਾਚਿਆਂ ਚਿਰ ਹੋਇਆ। ਸ਼ਾਮ ਪਈ ਤੇ ਚੇਤਾ ਆਇਆ, ਸ਼ਾਮ ਪਈ ਤੇ ਚੇਤਾ ਆਇਆ ਤੇਰੇ ਨਾਂ ਖ਼ਤ ਲਿਖਣੇ ਦਾ। ਕਲਮ ਮਾਰ ਦੋ ਲੀਕਾਂ ਬੋਲੀ, ਹਾੜਾ ਲਫ਼ਜ਼ ਗਵਾਚਿਆਂ ਚਿਰ ਹੋਇਆ। ਟੁਰਦਿਆਂ ਟੁਰਦਿਆਂ ਸੁਰਤ ਗਵਾਚੀ, ਟੁਰਦਿਆਂ ਟੁਰਦਿਆਂ ਸੁਰਤ ਗਵਾਚੀ, ਢੂੰਡਣਾ ਕੀ ਸੀ ਤੈਨੂੰ ਮੈਂ। ਪੈਂਡੇ ਲੰਮ ਲੰਮੇਰੇ ਸਾਈਂ, ਇੱਕ ਪੈੜ ਗਵਾਚਿਆਂ ਚਿਰ ਹੋਇਆ। ਇੱਕ ਪੈੜ ਗਵਾਚਿਆਂ ਚਿਰ ਹੋਇਆ।